ਟੋਲੀ ਭਾਵ ਕਵਰਗ ਟੋਲੀ ਦਾ ਪਹਿਲਾ ਅੱਖਰ ਹੁੰਦਾ ਹੈ ਕੱਕਾ। ਕੱਕਾ, ਕੱਕਾ ਕਬੂਤਰ, ਕੱਕਾ ਕਬੂਤਰ। ਲਿਖਣ ਲੱਗਿਆਂ ਬਹੁਤ ਹੀ ਆਸਾਨੀ ਨਾਲ ਤੁਸੀਂ ਕੱਕੇ ਨੂੰ ਲਿਖ ਸਕਦੇ ਹੋ। ਦੂਜਾ ਅੱਖਰ ਹੈ ਖੱਖਾ। ਖੱਖਾ, ਖੱਖਾ ਖੰਭ, ਖੱਖਾ ਖੰਭ। ਲਿਖਣ ਲੱਗਿਆਂ ਬਹੁਤ ਹੀ ਆਸਾਨੀ ਨਾਲ ਲਿਖਿਆ ਜਾਂਦਾ ਹੈ। ਜਿਵੇਂ ਅਸੀਂ ਰੋਮਨ ਵਿੱਚ ਜਾਂ ਫਿਰ ਅੰਗਰੇਜ਼ੀ ਦੇ ਵਿੱਚ ਚਾਰ ਲਿਖਦੇ ਹਾਂ, ਇਹਨੂੰ ਉਸੇ ਤਰੀਕੇ ਨਾਲ ਹੀ ਥੋੜਾ ਜਿਹਾ ਪਾਉਣਾ ਹੈ, ਬਸ ਇਹ ਥੋੜਾ ਜਿਹਾ ਅਗਾਂਹ ਤੋਂ ਘੁੰਮੇਗਾ ਅਤੇ ਇਹਦੇ ਵਿੱਚ ਇੱਕ ਲਕੀਰ ਆਵੇਗੀ। ਅਗਲਾ ਅੱਖਰ ਹੈ ਗੱਗਾ। ਗੱਗਾ, ਗੱਗਾ ਗਮਲਾ, ਗੱਗਾ ਗਮਲਾ। ਇਸ ਅੱਖਰ ਨੂੰ ਲਿਖਤੀ ਰੂਪ ਵਿੱਚ ਸਿੱਖਣਾ ਬਹੁਤ ਆਸਾਨ ਹੈ। ਅਗਲਾ ਅੱਖਰ ਹੈ ਘੱਗਾ। ਘੱਗਾ, ਘੱਗਾ ਘਰ, ਘੱਗਾ ਘਰ। ਲਿਖਣ ਲੱਗਿਆਂ ਤੁਹਾਨੂੰ ਇਹਨੂੰ ਥੋੜਾ ਜਿਹਾ ਧਿਆਨ ਨਾਲ ਲਿਖਣਾ ਪਵੇਗਾ, ਪਰ ਇਹਨੂੰ ਲਿਖਣਾ ਬਹੁਤ ਆਸਾਨ ਹੁੰਦਾ ਹੈ। ਇਸ ਟੋਲੀ ਦਾ ਅਖੀਰਲਾ ਅੱਖਰ ਹੈ ঙੰਗਾ। ঙੰਗਾ, ঙੰਗਾ ਸਿੰਘ, ਸਿੰਘ। ਬੋਲਣਾ ਬਹੁਤ ਆਸਾਨ ਹੈ। ਚੇਤੇ ਰੱਖੋ, ਇਹ ਖਾਲੀ ਨਹੀਂ ਹੈ, ਇਹ ਅੱਖਰ ਦੀ ਆਪਣੀ ਇੱਕ ਖਾਸ ਆਵਾਜ਼ ਹੈਗੀ ਹੈ। ঙੰਗੇ ਨੂੰ ਬੋਲਣਾ ਥੋੜਾ ਜਿਹਾ ਮੁਸ਼ਕਿਲ ਹੋ ਸਕਦਾ ਹੈ, ਪਰ ਲਿਖਣਾ ਬਹੁਤ ਹੀ ਆਸਾਨ ਹੈ। ਅੰਗਰੇਜ਼ੀ ਦੇ ਡਿਜਿਟ ਪੰਜ ਵਾਂਗੂ ਤੁਸੀਂ ਇੱਕ ਪੰਜ ਪਾਉਣਾ ਹੈ ਅਤੇ ਉਹਨੂੰ ਥੱਲਿਓਂ ਦੀ ਉਸ ਰੇਖਾ ਨੂੰ ਘੁਮਾ ਦੇਣਾ ਹੈ। ਇਹ ਅੱਖਰ ਅਨੁਨਾਸਿਕ ਹੈ ਕਿਉਂਕਿ ਆਵਾਜ਼ ਬੋਲਣ ਸਮੇਂ ਨੱਕ ਵਿੱਚੋਂ ਆਉਂਦੀ ਹੈਗੀ ਹੈ। ਸੋ ਇਹ ਹੈ ঙੰਗਾ। ਇਹ ਜਾਂ ਤਾਂ ਦੋ ਵਰਣਾਂ ਦੇ ਵਿੱਚ ਲਿਖਿਆ ਜਾਂਦਾ ਹੈ ਜਾਂ ਫਿਰ ਕਿਸੇ ਸ਼ਬਦ ਦਾ ਅੰਤਿਮ ਵਰਣ ਹੁੰਦਾ ਹੈ। ਸੋ ਇਸ ਤਰੀਕੇ ਨਾਲ ਪੰਜਾਬੀ ਵਰਣਮਾਲਾ ਦੀ ਦੂਜੀ ਟੋਲੀ ਕਵਰਗ ਟੋਲੀ ਦੇ ਜਿਹੜੇ ਪੰਜ ਅੱਖਰ ਹੋਏ, ਉਹ ਹਨ ਕੱਕਾ, ਖੱਖਾ, ਗੱਗਾ, ਘੱਗਾ, ঙੰਗਾ।